ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜੇ ਤੁਸੀਂ chopehra sahib ਕੱਟ ਕੇ ਥੱਕ ਚੁੱਕੇ ਹੋ, ਫਿਰ ਵੀ ਤੁਹਾਡੀ ਅਰਦਾਸ ਜਿਹੜੀ ਉਹ ਪੂਰੀ ਨਹੀਂ ਹੋ ਰਹੀ, ਤਾਂ ਫਿਰ dhan dhan baba deep Singh ji ਮਹਾਰਾਜ ਜੀ ਨੇ ਸਾਨੂੰ ਸਹੀ ਰਸਤਾ ਦੱਸਿਆ chopehra sahib ਕੱਟਣ ਦਾ। ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਆਪਾਂ ਕਿੱਥੇ ਕਿਹੜੀ ਗਲਤੀ ਕਰ ਰਹੇ ਹਾਂ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਨਾਲ ਹੀ ਇੱਕ ਸੱਚੀ ਘਟਨਾ ਵੀ ਮੈਂ ਤੁਹਾਡੇ ਸ਼ੇਅਰ ਕਰੂੰਗੀ ਜਿਹਦੇ ਵਿੱਚ ਉਸ ਨੌਜਵਾਨ ਨੇ ਵੀ ਸੇਮ ਗਲਤੀ ਕੀਤੀ ਸੀ ਜੋ ਅਕਸਰ ਆਪਾਂ ਕਰ ਰਹੇ ਹਾਂ। ਸੋ ਕਿਸ ਤਰੀਕੇ ਨਾਲ ਉਹਨੇ ਆਪਣੀ ਗਲਤੀ ਨੂੰ ਸੁਧਾਰਿਆ ਤੇ ਫਿਰ ਉਸ ਤੋਂ ਬਾਅਦ ਉਹਦੇ ਕਾਰਜ ਜਿਹੜੇ ਆ dhan dhan baba deep Singh ji ਮਹਾਰਾਜ ਜੀ ਨੇ ਸਫਲ ਕੀਤੇ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਤੁਹਾਡੇ ਨਾਲ ਜਿਹੜੀ ਸੱਚੀ ਘਟਨਾ ਜੀ ਉਹ ਸ਼ੇਅਰ ਕਰਦੀ ਹਾਂ, ਉਹਦੇ ਵਿੱਚ ਹੀ ਜਿਹੜੇ ਆਪਣੇ ਸਾਰੇ ਸਵਾਲਾਂ ਦੇ ਜਵਾਬ ਆ ਜਾਣਗੇ ਵੀ ਆਪਾਂ ਕਿੱਥੇ ਕਿਹੜੀ ਗਲਤੀ ਕਰ ਰਹੇ ਹਾਂ ਜਿਹਨੂੰ ਆਪਾਂ ਸੁਧਾਰਨਾ। ਇੱਕ ਨੌਜਵਾਨ ਸੀਗਾ ਜੀ, ਉਹਦੇ ਪਿਤਾ ਦੀ ਡੈਥ ਹੋ ਚੁੱਕੀ ਸੀ, ਉਹਦੇ ਦੋ ਭੈਣਾਂ ਸੀਗੀਆਂ ਤੇ ਉਹਦੀ ਜ਼ਮੀਨ ਵੀ ਮਤਲਬ ਥੋੜ੍ਹੀ ਸੀ, ਜ਼ਿਆਦਾ ਨਹੀਂ ਸੀਗੀ। ਤਾਂ ਉਹਨੂੰ ਨਾ ਥੋੜ੍ਹਾ ਦੇਣਾ ਲੈਣਾ ਵੀ ਉਹਦੇ ਸਿਰ ਤੇ ਸੀਗਾ। ਉਹਨੂੰ ਚਿੰਤਾ ਸੀ ਵੀ ਮੈਂ ਆਪਦੀਆਂ ਭੈਣਾਂ ਦਾ ਵਿਆਹ ਕਿਵੇਂ ਕਰੂੰਗਾ। ਉਹਨੇ ਸੋਚਿਆ ਚਲੋ ਵੀ ਮੈਂ ਬਾਹਰ ਦਾ ਬਣਾਉਣਾ ਆਪਣਾ ਤੇ ਵੀ ਤਾਂ ਕਿ ਮੈਂ ਆਪਦੀਆਂ ਜਿਹੜੀਆਂ ਭੈਣਾਂ ਦਾ ਵਿਆਹ ਚੰਗੇ ਘਰੇ ਕਰ ਸਕਾਂ। ਉਹਨੇ ਜਿਹੜੀ ਉਹ ਜ਼ਮੀਨ ਸੀ ਉਹ ਵੀ ਵੇਚ ਦਿੱਤੀ, ਜ਼ਮੀਨ ਬਹੁਤ ਥੋੜ੍ਹੀ ਸੀ ਤੇ ਕੁਛ ਪੈਸਾ ਉਹਨੇ ਥੋੜ੍ਹਾ ਜਿਹਾ ਹੋਰ ਲੋਕਾਂ ਤੋਂ ਚੱਕਿਆ ਤੇ ਚਲੋ ਬਾਹਰ ਚਲਿਆ ਗਿਆ। ਬਾਹਰ ਗਏ ਨੂੰ ਉਹਨੂੰ 2 ਸਾਲ ਹੋ ਗਏ ਸੀ। ਚਲੋ ਉਹਨੇ ਹੌਲੀ ਹੌਲੀ ਕਰਕੇ ਘਰ ਪੈਸਾ ਭੇਜਣਾ ਸ਼ੁਰੂ ਕੀਤਾ ਸੀ। ਉਹਦੇ ਵਿੱਚੋਂ ਉਹਦੇ ਜਿਹੜਾ ਪਰਿਵਾਰ ਸੀ ਪਿੱਛੇ, ਉਹਦੀ ਮਾਂ ਤੇ ਦੋ ਭੈਣਾਂ, ਕੁਝ ਤਾਂ ਉਹਦੇ ਵਿੱਚੋਂ ਉਹ ਦੇਣਾ ਲੈਣਾ ਲਾਹ ਦਿੰਦੀਆਂ ਸੀ, ਕੁਝ ਉਹ ਜਮ੍ਹਾਂ ਰੱਖਦੇ ਸੀ ਵੀ ਕਈ ਵਾਰੀ ਕੋਈ ਐਮਰਜੈਂਸੀ ਲੋੜ ਪੈ ਜਾਂਦੀ ਹੈ ਹਨਾ। ਸੋ ਇਸ ਕਰਕੇ ਉਹਨਾਂ ਨੇ ਆਖਿਆ ਵੀ ਚਲੋ ਨਾਲ ਨਾਲ ਪੈਸਾ ਉਤਰੀ ਵੀ ਜਾਊਗਾ, ਨਾਲ ਨਾਲ ਥੋੜ੍ਹਾ ਜਮ੍ਹਾਂ ਵੀ ਹੋਈ ਜਾਊਗਾ। ਪਰ ਅਚਾਨਕ ਇੱਕ ਦਿਨ ਇਹੋ ਜਿਹੀ ਮੁਸ਼ਕਿਲ ਆਈ, ਜਿਹੜਾ ਉਹ ਨੌਜਵਾਨ ਸੀਗਾ ਨਾ, ਉਹ ਮਤਲਬ ਉੱਥੋਂ ਡਿਪੋਰਟ ਕਰ ਦਿੱਤਾ ਗਿਆ। ਜਦੋਂ ਉਹ ਵਾਪਸ ਆਇਆ, ਜ਼ਮੀਨ ਵੀ ਵਿਕ ਚੁੱਕੀ ਸੀ, ਡਿਪੋਰਟ ਵੀ ਹੋ ਗਿਆ, ਕੰਮ ਧੰਦਾ ਵੀ ਕੋਈ ਹੈ ਨਹੀਂ ਸੀ ਤੇ ਜਿਹੜੇ ਕੁਛ ਪੈਸੇ ਜਮ੍ਹਾਂ ਪਏ ਸੀ, ਉਹਨੇ ਸੋਚਿਆ ਮਤਲਬ ਕਿ ਚਲੋ ਏਦਾਂ ਕੁਛ ਕੁ ਮਹੀਨੇ ਨਿਕਲੇ, ਉਹਨੇ ਸੋਚਿਆ ਵੀ ਮੈਂ ਆਪਦੀਆਂ ਭੈਣਾਂ ਦਾ ਵਿਆਹ ਕਰ ਦੇਵਾਂ, ਵੀ ਉਸ ਤੋਂ ਬਾਅਦ ਫਿਰ ਮੈਂ ਕੋਈ ਕੰਮ ਧੰਦਾ ਆਪਦਾ ਸ਼ੁਰੂ ਕਰੂੰਗਾ। ਚਲੋ ਜੀ, ਉਹਨੇ ਕੁਝ ਸੋਨਾ ਪਿਆ ਸੀ ਉਹ ਵੇਚਿਆ, ਕੁਝ ਪੈਸੇ ਜਮ੍ਹਾਂ ਸੀ, ਕੁਝ ਲੋਕਾਂ ਤੋਂ ਹੋਰ ਫੜੇ, ਮਤਲਬ ਕਿ ਜਿਹੜਾ ਘਰ ਸੀ ਉਹ ਗਹਿਣੇ ਧਰਿਆ ਉਹਨੇ। ਚਲੋ ਉਹਨੇ ਆਪਦੀਆਂ ਭੈਣਾਂ ਦਾ ਵਿਆਹ ਜਿਹੜਾ ਉਹ ਕਰ ਦਿੱਤਾ।
ਚਲੋ ਭੈਣਾਂ ਦਾ ਵਿਆਹ ਕਰਨ ਤੋਂ ਬਾਅਦ ਉਹਨੇ ਸੋਚਿਆ ਸੀ ਵੀ ਚਲੋ ਮੈਂ ਕੋਈ ਕੰਮ ਧੰਦਾ ਜਿਹੜਾ ਸ਼ੁਰੂ ਕਰੂੰਗਾ, ਪਰ ਚਲੋ ਕੋਸ਼ਿਸ਼ ਬਹੁਤ ਕੀਤੀ ਪਰ ਕਿਸੇ ਪਾਸੇ ਹੱਥ ਨਹੀਂ ਸੀ ਉਹਦਾ ਪੈ ਰਿਹਾ, ਕੋਈ ਕੰਮ ਨਹੀਂ ਸੀ ਸ਼ੁਰੂ ਹੋ ਰਿਹਾ ਤੇ ਉਹਨੂੰ ਸਮਝ ਵੀ ਨਹੀਂ ਆ ਰਿਹਾ ਸੀ ਮੈਂ ਹੁਣ ਕਰਾਂ ਕੀ। ਤਾਂ ਕਿਸੇ ਨੇ ਉਹਨੂੰ ਕਿਹਾ, ਕਹਿੰਦੇ ਵੀ ਤੂੰ ਨਾ ਇਦਾਂ ਕਰ ਵੀ ਤੂੰ dhan dhan baba deep Singh ji ਮਹਾਰਾਜ ਜੀ ਦੇ ਸਥਾਨ ਤੇ ਜਾਇਆ ਕਰ, ਉੱਥੇ ਤੂੰ ਨਾ ਸੇਵਾ ਕਰਿਆ ਕਰ, ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਮਹਾਰਾਜ ਜੀ ਜ਼ਰੂਰ ਕਿਰਪਾ ਕਰਨਗੇ। ਚਲੋ ਜਦੋਂ ਪਹਿਲੀ ਵਾਰ ਗਿਆ ਨਾ, ਪਹਿਲੀ ਵਾਰ ਉਹਨੇ ਸੇਵਾ ਨਹੀਂ ਕੀਤੀ, ਪਹਿਲੀ ਵਾਰ ਸਿਰਫ ਉਹਨੇ ਥੋੜਾ ਟਾਈਮ ਹਾਜ਼ਰੀ ਭਰੀ ਉੱਥੇ, ਤੇ ਉਹਨੂੰ ਇਹ ਵੀ ਨਹੀਂ ਸੀ ਪਤਾ ਵੀ ਇੱਥੇ ਲੋਕ chopehra sahib ਕੱਟਣ ਆਉਂਦੇ ਆ ਤੇ chopehra sahib ਦੀ ਕੀ ਮਹੱਤਤਾ, ਇਹ ਵੀ ਉਹਨੂੰ ਨਹੀਂ ਸੀ ਪਤਾ। ਉਹ ਆਪਣੇ ਆਪ ਦੇ ਵਿੱਚ ਹੀ ਉਦਣੇ ਮਗਨ ਸੀਗਾ, ਪਰ ਉਹਨੂੰ ਉੱਥੇ ਜਾ ਕੇ ਨਾ ਸ਼ਾਂਤੀ ਮਿਲੀ ਸੀ, gurbani ਸੁਣ ਕੇ ਸ਼ਾਂਤੀ ਮਿਲੀ ਉਹਨੂੰ। ਚਲੋ ਜਦੋਂ ਘਰ ਵਾਪਸ ਆਇਆ, ਉਹ ਤੋਂ ਬਾਅਦ ਉਹਨੇ ਫਿਰ ਇੱਕ ਦਿਨ ਸੋਚਿਆ ਵੀ ਮੈਂ ਉੱਥੇ ਜਾਵਾਂ ਵਾਪਸ, ਕਿਉਂਕਿ ਜਦੋਂ ਆਪਾਂ ਨੂੰ ਜਿਸ ਜਗ੍ਹਾ ਤੇ ਨਾ ਆਪਣਾ ਦਿਮਾਗ ਸ਼ਾਂਤ ਹੁੰਦਾ ਹੈ ਤਾਂ ਫਿਰ ਆਪਾਂ ਉੱਧਰ ਨੂੰ ਵਾਪਸ ਦੁਬਾਰਾ ਜਾਂਦੇ ਹਾਂ ਜਿੱਥੇ ਆਪਾਂ ਨੂੰ ਸਕੂਨ ਮਿਲਦਾ। ਉਹਨੂੰ ਸਕੂਨ ਮਿਲਿਆ ਸੀ ਉੱਥੇ। ਚਲੋ ਜੀ ਦੂਜੀ ਵਾਰ ਜਦੋਂ ਉੱਥੇ ਚਲਿਆ ਗਿਆ, ਉੱਧਰ ਉਹਨੇ ਸਾਰਾ ਦਿਨ ਸੇਵਾ ਕਰੀ। ਉੱਥੇ ਸੇਵਾ ਕਰਦੇ ਵਕਤ ਨਾ ਉਹ ਇੰਨਾ ਮਗਨ ਹੋ ਗਿਆ, ਉਹਦੀਆਂ ਟੈਨਸ਼ਨਾਂ ਚਿੰਤਾਵਾਂ ਸਾਰੀਆਂ ਉਹ ਭੁੱਲ ਗਿਆ। ਉਸ ਤੋਂ ਬਾਅਦ ਜੀ ਉਹਨੂੰ ਉੱਦਣੇ ਪਤਾ ਚੱਲਿਆ ਵੀ ਇੱਥੇ ਲੋਕ chopehra sahib ਵੀ ਕੱਟਦੇ ਨੇ, ਵੀ ਇੱਦਾਂ ਇੱਦਾਂ ਲੋਕਾਂ ਦੇ ਕਾਰਜ ਸਫਲ ਹੁੰਦੇ ਨੇ, ਕਰਜ਼ੇ ਉਤਰਦੇ ਨੇ, ਬਿਮਾਰੀਆਂ ਦੇ ਰੋਗ ਟੁੱਟਦੇ ਨੇ, ਵੱਡੀਆਂ ਵੱਡੀਆਂ ਮੁਸੀਬਤਾਂ ਦਾ ਹੱਲ ਹੁੰਦਾ ਇਸ ਜਗ੍ਹਾ ਤੇ chopehra sahib ਕੱਟਣ ਦੇ ਨਾਲ। ਉਹਨੇ ਸੋਚਿਆ ਵੀ ਮੈਂ ਵੀ ਕੱਟਿਆ ਕਰੂੰ। ਚਲੋ ਜੀ ਉਹਨੇ chopehra sahib ਕੱਟਣੇ ਸ਼ੁਰੂ ਕੀਤੇ, ਉਹਨੇ 5 chopehra sahib ਕੱਟ ਲਏ। 5 chopehra sahib ਕੱਟਣ ਤੋਂ ਬਾਅਦ ਵੀ ਜਾਣੀ ਮਨ 'ਚ ਇਹ ਬੇਚੈਨੀ ਸੀਗੀ ਵੀ ਮੇਰਾ ਕੰਮ ਕਦੋਂ ਬਣੂਗਾ, ਹਨਾ, ਕਦੋਂ ਮੇਰਾ ਹੱਲ ਹੋਊਗਾ, ਕਦੋਂ ਕਿਰਪਾ ਹੋਊਗੀ, ਕਦੋਂ ਮੇਰਾ ਕਾਰਜ ਸਫਲ ਹੋਊਗਾ। ਤਾਂ ਇਦਾਂ ਚਲੋ ਕਰਦੇ ਕਰਾਉਂਦੇ ਜਦੋਂ ਛੇਵਾਂ chopehra sahib ਕੱਟਣ ਆਇਆ ਨਾ, ਉਹਨੇ dhan dhan baba deep Singh ji ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ ਕਿ dhan dhan baba deep Singh ji ਵੀ ਮੈਂ ਇਹ ਆਖਰੀ chopehra sahib ਕੱਟਣ ਆਇਆ, ਜਾਂ ਤਾਂ ਤੁਸੀਂ ਮੇਰੇ ਤੇ ਕਿਰਪਾ ਕਰ ਦਿਓ ਵੀ ਮੈਂ ਕੋਈ ਮਹਾਂਪੁਰਸ਼ ਜਾਂ ਸੰਤ ਤਾਂ ਨਹੀਂ ਆ, ਪਰ ਮੈਂ ਹਾਂ ਜਿਹੜਾ ਦੁਨਿਆਵੀ ਇੱਕ ਲਾਲਚੀ ਬੰਦਾ ਜ਼ਰੂਰ ਆ ਵੀ ਜਿਹੜਾ ਆਪਦੇ ਪਰਿਵਾਰ ਬਾਰੇ ਸੋਚ ਰਿਹਾ, ਆਪਦੇ ਘਰ ਬਾਰੇ ਸੋਚ ਰਿਹਾ, ਵੀ ਤਾਂ ਕਿ ਜਿਹੜੇ ਮੇਰੇ ਕਾਰਜ ਆ ਸਫਲ ਹੋ ਜਾਣ। ਤੁਸੀਂ ਕਿਰਪਾ ਕਰ ਸਕਦੇ ਹੋ, ਤੁਸੀਂ ਚਾਹੋ ਤਾਂ ਸਭ ਕੁਝ ਕਰ ਸਕਦੇ ਹੋ, ਜਾਂ ਤਾਂ ਤੁਸੀਂ ਮੇਰੇ ਤੇ ਕਿਰਪਾ ਕਰ ਦਿਓ, ਨਹੀਂ ਮੈਂ ਅੱਜ ਆਖਰੀ ਵਾਰ ਆਇਆ, ਇਸ ਤੋਂ ਬਾਅਦ ਮੈਂ ਨਹੀਂ ਆਊਂਗਾ, ਕਿਉਂਕਿ ਮੇਰਾ ਮਨ ਹੀ ਜਿਹੜਾ ਉਹ ਬੇਚੈਨ ਹੋਇਆ ਪਿਆ। ਚਲੋ ਜੀ ਉਹ ਤੋਂ ਬਾਅਦ ਨਾ ਉਹ ਕਿਸੇ ਇੱਕ ਗਿਆਨੀ ਧਿਆਨੀ ਗੁਰਸਿੱਖ ਬੰਦੇ ਨੂੰ ਮਿਲਿਆ, ਤਾਂ ਉਹਨੇ ਉਹਦੇ ਨਾਲ ਸਾਰੀ ਗੱਲ ਸਾਂਝੀ ਕੀਤੀ ਵੀ ਐਦਾਂ ਦਾ ਕਰਕੇ ਮੈਂ chopehra sahib ਵੀ ਕੱਟਦਾ ਤੇ ਵੀ ਪਰ ਮੇਰੇ ਫਿਰ ਵੀ ਕਾਰਜ ਜਿਹੜੇ ਸਫਲ ਨਹੀਂ ਹੋਏ। ਉਹਨਾਂ ਨੇ ਪੁੱਛਿਆ, ਕਹਿੰਦੇ ਵੀ ਤੂੰ ਘਰ ਕੀ ਕਰਦਾ ਹੁੰਨਾ? ਕਹਿੰਦੇ ਜੀ ਕੁਛ ਨਹੀਂ, ਬਸ ਵੀ ਮੈਂ ਕੋਸ਼ਿਸ਼ ਕਰਦਾ ਵੀ ਕੋਈ ਕੰਮ ਸ਼ੁਰੂ ਕਰ ਸਕਾਂ। ਕਹਿੰਦੇ ਨਹੀਂ ਵੀ gurbani ਜਪਦਾ ਘਰੇ? ਕਹਿੰਦੇ ਨਹੀਂ, ਮੈਂ ਘਰ ਤਾਂ gurbani ਕਦੇ ਨਹੀਂ ਜਪੀ। ਕਹਿੰਦੇ ਫਿਰ dhan dhan baba deep Singh ji ਮਹਾਰਾਜ ਜੀ ਨੇ ਇਹ ਜ਼ਰੂਰ ਕਿਹਾ ਸਾਨੂੰ ਵੀ ਅਸੀਂ chopehra sahib ਕੱਟੀਏ ਤੇ ਸਾਡੇ ਕਾਰਜ ਸਫਲ ਹੁੰਦੇ ਨੇ, ਪਰ dhan dhan baba deep Singh ji ਮਹਾਰਾਜ ਜੀ ਨੇ ਸਾਨੂੰ ਰੋਜ਼ ਅੰਮ੍ਰਿਤ ਵੇਲੇ ਬਾਣੀ ਜਪਣ ਦਾ ਸੰਦੇਸ਼ ਵੀ ਦਿੱਤਾ। ਤੂੰ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਜ਼ਰੂਰ ਜਪਿਆ ਕਰ ਤੇ ਨਾਲ ਨਾਲ chopehra sahib ਬੰਦ ਨਾ ਕਰੀਂ, ਕੱਟਦਾ ਰਹੀਂ, ਤੇਰੇ ਤੇ ਕਿਰਪਾ ਜ਼ਰੂਰ ਕਰਨਗੇ dhan dhan baba deep Singh ji. ਚਲੋ ਜੀ ਉਹਨੇ ਸੋਚਿਆ ਵੀ ਮੈਂ ਹੁਣ ਇਹ ਵੀ ਕਰਕੇ ਦੇਖ ਲੈਣਾ।
ਉਹਨਾਂ ਨੇ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕੀਤਾ, ਉਹਨੇ ਹਾਜ਼ਰੀ ਲਵਾਉਣੀ ਸ਼ੁਰੂ ਕੀਤੀ, chopehra sahib ਵੀ ਉਹ ਕੱਟਦਾ ਰਿਹਾ। ਤੇ ਇੱਕ ਵਾਰੀ ਨਾ ਜਦੋਂ ਉਹ ਦਿਨ ਦੇ ਟਾਈਮ, ਜਾਣੀ ਕਿ ਉਹਨੂੰ ਜ਼ਿਆਦਾ ਬਾਣੀ ਜਪਣ ਨਾਲ ਨਾ ਮਤਲਬ ਕਿ ਇੱਕ ਰਸ ਬਣਨਾ ਸ਼ੁਰੂ ਹੋ ਗਿਆ, ਉਹਦਾ ਮਨ ਨੂੰ ਸਕੂਨ ਮਿਲਣਾ ਸ਼ੁਰੂ ਹੋ ਗਿਆ। ਤਾਂ ਇੱਕ ਦਿਨ ਨਾ ਉਹ ਦੁਪਹਿਰ ਦੇ ਟਾਈਮ ਘਰੇ ਬੈਠਾ, ਉਹ ਸੋਚ ਰਿਹਾ ਸੀ ਵੀ ਚਲੋ ਮੈਂ ਸੁਖਮਨੀ ਸਾਹਿਬ ਦਾ ਪਾਠ ਕਰ ਲਵਾਂ, ਉਹਦਾ ਮਨ ਕੀਤਾ। ਤਾਂ ਪਰ ਫਿਰ ਉਸੇ ਟਾਈਮ ਨਾ ਉਹਦੇ ਦੋਸਤ ਦਾ ਫੋਨ ਆ ਗਿਆ। ਦੋਸਤ ਦਾ ਫੋਨ, ਜਿਹੜਾ ਦੋਸਤ ਉਹਦਾ ਬਚਪਨ 'ਚ ਜਿਗਰੀ ਯਾਰ ਸੀ, ਤੇ ਜਿਹੜਾ ਉਹਦਾ ਨੰਬਰ ਸੀਗਾ ਇਹਦਾ ਮਤਲਬ ਉਹ ਕਾਫੀ ਪੁਰਾਣਾ ਨੰਬਰ ਸੀ, ਇਹ ਮਤਲਬ ਕਾਫੀ ਟਾਈਮ ਤੋਂ ਹੀ ਚੱਲ ਰਿਹਾ ਸੀ ਇਹਦਾ ਨੰਬਰ। ਮਤਲਬ ਜਦੋਂ ਬਾਹਰ ਗਿਆ ਉਦੋਂ ਇਹ ਨੰਬਰ ਘਰ ਰੱਖ ਗਿਆ, ਉਸ ਤੋਂ ਬਾਅਦ ਵਾਪਸ ਆਇਆ ਤਾਂ ਫਿਰ ਇਹਨੇ ਉਹੀ ਨੰਬਰ ਜਾਣੀ ਕਿ ਵਾਪਸ ਚਾਲੂ ਕਰ ਲਿਆ, ਤੇ ਪਰ ਵੀ ਨੰਬਰ ਚੇਂਜ ਨਹੀਂ ਸੀ ਕਰਿਆ। ਉਹਦੇ ਦੋਸਤ ਨੇ ਪਤਾ ਨਹੀਂ ਕਿੱਥੋਂ ਕਿਹਦੇ ਥਰੂ ਨੰਬਰ ਲੈਤਾ। ਚਲੋ ਇਹਨੂੰ ਫੋਨ ਆਇਆ ਤੇ ਗੱਲ ਕਰਨ ਲੱਗ ਗਏ, ਤੇ ਇਹਨੇ ਉਹਨੂੰ ਪੁੱਛਿਆ, ਕਹਿੰਦਾ ਵੀ ਤੂੰ ਕੀ ਕਰਦਾ ਹੁੰਦਾ? ਉਹ ਕਹਿੰਦਾ ਵੀ ਸਾਡਾ ਤਾਂ ਪੂਰਾ ਪਰਿਵਾਰ ਜਿਹੜਾ ਬਾਹਰ ਸੈੱਟ ਹੈ। ਤੇ ਉਹਨੇ ਇਹਨੂੰ ਪੁੱਛਿਆ ਵੀ ਤੂੰ ਕੀ ਕਰਦਾ ਹੁੰਦਾ? ਕਹਿੰਦਾ ਵੀ ਮੈਂ ਤਾਂ ਕੁਛ ਨਹੀਂ, ਵੀ ਇੱਦਾਂ ਦਾ ਕਰਕੇ ਇਹਨੇ ਸਾਰੀ ਕਹਾਣੀ ਦੱਸੀ ਵੀ ਮੇਰੇ ਤੇ ਐਡੀ ਵੱਡੀ ਮੁਸ਼ਕਿਲ ਆ ਚੁੱਕੀ ਆ, ਵੀ ਮੇਰਾ ਘਰ ਵੀ ਗਹਿਣੇ ਪਿਆ, ਕਰਜ਼ਾ ਜਿਹੜਾ ਉਤਰ ਨਹੀਂ ਰਿਹਾ, ਕੋਈ ਕੰਮ ਧੰਦਾ ਨਹੀਂ ਹੈ। ਤਾਂ ਉਹਨੇ ਕਿਹਾ, ਕਹਿੰਦਾ ਕੋਈ ਗੱਲ ਨਹੀਂ, ਤੂੰ ਪਰਮਾਤਮਾ ਤੇ ਯਕੀਨ ਰੱਖ, ਸਭ ਕੁਝ ਠੀਕ ਹੋਊਗਾ ਤੇ ਤੂੰ ਫਿਕਰ ਨਾ ਕਰ। ਉਹਨੇ ਚਲੋ ਇੱਦਾਂ ਕਹਿ ਕੇ ਜੀ ਫੋਨ ਕੱਟ ਦਿੱਤਾ। ਉਦੋਂ ਬਾਅਦ ਇਹ ਸੁਖਮਨੀ ਸਾਹਿਬ ਦਾ ਪਾਠ ਕਰਨ ਬੈਠ ਗਿਆ। ਪਾਠ ਕਰਦੇ ਨਾ ਇਹ ਦਿਮਾਗ 'ਚ ਇਹ ਸੋਚ ਰਿਹਾ ਸੀ ਵੀ ਸ਼ਾਇਦ ਮੇਰਾ ਦੋਸਤ ਜਿਹੜਾ ਬਾਹਰ ਵਧੀਆ ਪੱਕਾ ਗਾ, ਸ਼ਾਇਦ ਮੇਰੀ ਹੈਲਪ ਕਰ ਦੇਵੇ, ਸ਼ਾਇਦ ਇਹ ਕੁਛ ਕਰੇ ਮੇਰੇ ਲਈ। ਉਹਦੇ ਦਿਮਾਗ 'ਚ ਉਹ ਚੀਜ਼ ਚੱਲ ਰਹੀ ਸੀ। ਚਲੋ ਉਹਨੇ ਪਾਠ ਦੀ ਜਦੋਂ ਸਮਾਪਤੀ ਕੀਤੀ, ਤੁਸੀਂ ਯਕੀਨ ਨਹੀਂ ਕਰਨਾ, ਪਾਠ ਦੀ ਸਮਾਪਤੀ ਹੁੰਦੇ ਹੁੰਦੇ ਉਹਦੇ ਦੋਸਤ ਦਾ ਫੋਨ ਫਿਰ ਆਇਆ ਉਸੇ ਦਾ। ਤਾਂ ਉਹ ਸੋਚ ਰਿਹਾ ਵੀ ਦੁਬਾਰਾ ਇਹਨੇ ਫੋਨ ਕਿਉਂ ਕੀਤਾ। ਜਦੋਂ ਉਹਨੇ ਫੋਨ ਚੱਕਿਆ, ਉਹਨੇ ਪੁੱਛਿਆ, ਕਹਿੰਦਾ ਵੀ ਤੇਰੇ ਸਿਰ ਕਰਜ਼ਾ ਕਿੰਨਾ ਹੈ? ਇਹਨੇ ਸੋਚਿਆ ਵੀ ਜਿਹੜਾ ਇਹ ਪੁੱਛ ਰਿਹਾ ਤਾਂ ਜ਼ਰੂਰ ਇਹ ਮੈਨੂੰ ਪੈਸੇ ਭੇਜੂਗਾ, ਹਨਾ। ਤਾਂ ਇਹਨੇ ਦੱਸਿਆ ਵੀ ਇੱਦਾਂ ਕਰਕੇ ਵੀ 10 ਕੁ ਲੱਖ ਦਾ ਮੇਰੇ ਸਿਰ ਕਰਜ਼ਾ ਗਾ। ਕਹਿੰਦਾ ਤੂੰ ਚਿੰਤਾ ਨਾ ਕਰ ਵੀ ਸਭ ਹੋ ਜਾਊਗਾ। ਚਲੋ ਉਹਨੇ ਇੱਦਾਂ ਕਰਕੇ ਫਿਰ ਫੋਨ ਕੱਟਤਾ। ਫੋਨ ਕੱਟਿਆ ਜੀ, ਤੇ ਉਦੋਂ ਬਾਅਦ ਚਲੋ ਇਹਨੇ ਫਿਰ ਇਹ ਸੋਚਿਆ ਵੀ ਚਲੋ ਕੁਛ ਨਾ ਕੁਛ ਸ਼ਾਇਦ ਕਰੂਗਾ ਇਹ, ਹਨਾ। ਉਹ ਇਹ ਜਦੋਂ chopehra sahib ਕੱਟਣ ਗਿਆ ਹੋਇਆ ਸੀ ਜੀ ਅਗਲੀ ਵਾਰ, ਤਾਂ ਇਹ ਉੱਥੇ ਮਤਲਬ ਜਦੋਂ ਵਿੱਚੋਂ ਬ੍ਰੇਕ ਲੈਂਦੇ ਨਾ, 15 ਮਿੰਟ ਰੈਸਟ ਕਰਦੇ ਨੇ ਉੱਠ ਕੇ। ਕਈ ਲੋਕ ਤਾਂ ਕੰਟੀਨਿਊਸਲੀ ਇੱਕੋ ਚੌਂਕੜੇ ਦੇ ਵਿੱਚ ਪੂਰਾ chopehra sahib ਕੱਟਦੇ ਆ, ਕਈ 15 ਮਿੰਟ ਰੈਸਟ ਕਰ ਲੈਂਦੇ ਆ ਜਿਨ੍ਹਾਂ ਤੋਂ ਲਗਾਤਾਰ ਨਹੀਂ ਬੈਠਿਆ ਜਾਂਦਾ। ਤਾਂ ਚਲੋ ਜਦੋਂ 15 ਮਿੰਟ ਰੈਸਟ ਵਾਸਤੇ ਉੱਠਿਆ, ਇਹਦੇ ਉਸੇ ਦੋਸਤ ਦਾ ਫਿਰ ਫੋਨ ਆਇਆ। ਤਾਂ ਉਹਨੇ ਇਹਨੂੰ ਕਿਹਾ, ਕਹਿੰਦੇ ਤੂੰ ਨਾ ਇੱਦਾਂ ਕਰ ਵੀ ਮੇਰੀ 3 ਮਹੀਨੇ 'ਚ ਮੈਂ ਤੇਰਾ ਕਰਜ਼ਾ ਲਾਹ ਦੂੰਗਾ, ਜਿਹੜਾ ਤੇਰਾ 10 ਲੱਖ ਦੇ ਨੇੜੇ ਕਰਜ਼ਾ, ਇਹ 3 ਮਹੀਨਿਆਂ ਦੀ ਮੇਰੀ ਤਨਖਾਹ ਦਾ ਹੈਗਾ, 3 ਮਹੀਨੇ ਮੈਂ ਤੈਨੂੰ ਲਗਾਤਾਰ ਤਨਖਾਹ ਭੇਜ ਦੂੰ, ਤੂੰ ਉਹਦਾ ਕਰਜ਼ਾ ਲਾਹ ਲਈਂ, ਉਦੋਂ ਬਾਅਦ ਦੇਖਦੇ ਹਾਂ ਤੇਰਾ ਇੱਧਰ ਆਪਾਂ ਕੁਛ ਕਰਦੇ ਹਾਂ, ਤੈਨੂੰ ਇੱਧਰ ਸੈੱਟ ਕਰਦੇ ਹਾਂ। ਤੇ ਤੁਸੀਂ ਵਿਸ਼ਵਾਸ ਨਹੀਂ ਕਰਨਾ, ਉਹਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਵੀ ਹੇ dhan dhan baba deep Singh ji, ਤੁਸੀਂ ਤਾਂ ਮੇਰੇ ਤੇ ਕਿਰਪਾ ਕਰਤੀ, ਜੋ ਲੋਕ ਕਹਿੰਦੇ ਸੀ ਉਹ ਸੱਚ ਹੋ ਗਿਆ, ਤੁਸੀਂ ਤਾਂ ਸੱਚੀ ਮੇਰੀ ਮਨੋਕਾਮਨਾ ਪੂਰੀ ਕਰ ਦਿੱਤੀ। ਤੁਸੀਂ ਦੇਖੋ ਜਦੋਂ ਉਹ ਘਰ ਜਾ ਕੇ ਬਾਣੀ ਨਹੀਂ ਜਪਦਾ ਸੀ, ਉਹ ਤੇ ਗਲਤੀ ਹੋ ਰਹੀ ਸੀ। ਸੋ ਤੁਸੀਂ ਵੀ ਸਿਰਫ ਉੱਥੇ ਹੀ ਜਾ ਕੇ chopehra sahib ਨਾ ਕੱਟੋ, ਬਲਕਿ ਘਰ ਵੀ ਬਾਣੀ ਜਪੋ। ਤੇ ਦੂਸਰੀ ਜਿਹੜੀ ਸਭ ਤੋਂ ਮੇਨ ਚੀਜ਼, ਭਰੋਸਾ ਰੱਖੋ, ਵਿਸ਼ਵਾਸ ਰੱਖੋ, ਸਹੀ ਸਮੇਂ ਆਉਣ ਤੇ ਪਰਮਾਤਮਾ ਉਸ ਕਾਰਜ ਨੂੰ ਜ਼ਰੂਰ ਕਿਸੇ ਦੇ ਜ਼ਰੀਏ, ਚਾਹੇ ਤੁਹਾਡੇ ਦੋਸਤ ਮਿੱਤਰ ਦੇ ਜਾਂ ਚਾਹੇ ਕਿਸੇ ਅਣਜਾਣ ਇਨਸਾਨ ਦੇ ਥਰੂ ਵੀ ਤੁਹਾਡਾ ਜਿਹੜਾ ਕਾਰਜ ਸਫਲ ਕਰ ਸਕਦੇ ਨੇ, ਉਹਨਾਂ ਤੇ ਭਰੋਸਾ ਰੱਖੋ ਬਸ। ਤੇ ਪਰਮਾਤਮਾ ਜਦੋਂ ਮਿਹਰ ਕਰਨ ਤੇ ਆਉਣ ਨਾ, ਤਾਂ ਇੱਕ ਚੁਟਕੀ ਦੇ ਵਿੱਚ ਸਾਡੀ ਦੁਨੀਆ ਬਦਲ ਸਕਦੇ ਨੇ। ਇੰਨੀ ਕਿਰਪਾ ਹੁੰਦੀ ਹੈ ਪਰਮਾਤਮਾ ਦੀ, ਇੰਨੀ ਸ਼ਕਤੀ ਹੈ ਬਾਣੀ ਦੇ ਵਿੱਚ। ਚਲੋ ਜੀ, ਉਹਨੇ ਮਤਲਬ ਖੁਸ਼ੀ-ਖੁਸ਼ੀ ਆਪਣੇ chopehra sahib ਉੱਥੇ ਕੱਟਿਆ। ਉਸ ਤੋਂ ਬਾਅਦ ਫਿਰ ਉਹਨੇ ਅਰਦਾਸ ਕੀਤੀ, ਕਹਿੰਦਾ dhan dhan baba deep Singh ji, ਜੇ ਮੇਰਾ ਕੁਛ ਇੱਦਾਂ ਦਾ ਹੋਇਆ ਵੀ ਬਾਹਰ ਦਾ, ਜਦ ਤੱਕ ਮੈਂ ਇੱਥੇ ਹਾਂ ਮੈਂ ਇੱਥੇ chopehra sahib ਕੱਟਦਾ ਰਹੂੰਗਾ, ਜਦੋਂ ਮੈਂ ਬਾਹਰ ਚਲਿਆ ਗਿਆ ਤਾਂ ਉੱਥੇ ਵੀ ਮੈਂ ਤੁਹਾਡਾ ਮਤਲਬ ਕਿ ਕੋਸ਼ਿਸ਼ ਕਰਿਆ ਕਰੂੰਗੀ, ਜੇ ਪੂਰਾ chopehra sahib ਨਾ ਜਿੰਨਾ ਵੀ ਕੱਟ ਸਕਿਆ, ਤੁਹਾਡੀ ਹੀ ਕਿਰਪਾ ਨਾਲ ਸਭ ਕੁਝ ਹੋਇਆ, ਤੇ ਜਿੰਨਾ ਟਾਈਮ ਤੁਸੀਂ ਮੇਰੇ ਤੋਂ ਸੇਵਾ ਲਓਗੇ ਮੈਂ ਸੇਵਾ ਨਿਭਾਉਂਦਾ ਰਹਾਂਗਾ। ਉਹਨੇ ਸੇਮ ਅਰਦਾਸ ਕੀਤੀ ਜਿਹੜੀ ਮੈਂ ਤੁਹਾਡੇ ਨਾਲ ਹਮੇਸ਼ਾ ਸ਼ੇਅਰ ਕਰਦੀ ਹਾਂ ਵੀ ਇੱਦਾਂ ਅਰਦਾਸ ਕਰਿਆ ਕਰੋ। ਤਾਂ ਚਲੋ ਜੀ, ਉਹਦਾ ਕਰਜ਼ਾ ਉਤਰ ਗਿਆ, ਉਹਦੇ ਦੋਸਤ ਨੇ 3 ਮਹੀਨੇ 'ਚ ਉਹਦਾ ਕਰਜ਼ਾ ਉਤਾਰ ਦਿੱਤਾ ਤੇ ਉਹਨੂੰ ਵੀ ਬਾਹਰ ਬੁਲਾ ਲਿਆ, ਬਾਹਰ ਸੈੱਟ ਹੋ ਗਿਆ। ਉਹਦੇ ਜਿਹੜਾ ਘਰ ਦਾ ਵਧੀਆ, ਉਹਨੇ ਜਿਹੜੀ ਜ਼ਮੀਨ ਵਿਕੀ ਸੀ ਉਹ ਵੀ ਵਾਪਸ ਉਹਨੇ ਖਰੀਦ ਲਈ, ਤੇ ਇਸ ਤਰ੍ਹਾਂ ਪਰਮਾਤਮਾ ਨੇ ਉਹਦੇ ਸਾਰੇ ਦੁੱਖ ਤੋੜ ਦਿੱਤੇ। ਸੋ ਤੁਸੀਂ ਵੀ ਇਹ ਚੀਜ਼ ਦਾ ਧਿਆਨ ਰੱਖੋ, ਸਿਰਫ chopehra sahib ਨਾ ਕੱਟੋ, dhan dhan baba deep Singh ji ਮਹਾਰਾਜ ਤੇ ਪੂਰਾ ਵਿਸ਼ਵਾਸ ਰੱਖੋ, ਬਾਣੀ ਤੇ ਪੂਰਾ ਵਿਸ਼ਵਾਸ ਰੱਖੋ, ਨਾਲ ਨਾਲ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਜ਼ਰੂਰ ਜਪੋ, ਗੁਰੂ ਸਾਹਿਬ ਜੀ ਜ਼ਰੂਰ ਕਿਰਪਾ ਕਰਨਗੇ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।